ਹਾਂਜੀ, ਸਭ ਤੋਂ ਪਹਿਲਾਂ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬੜੀ ਦੁੱਖ ਦੀ ਗੱਲ ਆ, ਸਤਿ ਸ੍ਰੀ ਅਕਾਲ ਬੁਲਾਉਣ ਨੂੰ ਵੀ ਜੀ ਨਹੀਂ ਕਰਦਾ ਸੀ, ਜੋ ਪਿਛਲੇ ਦੋ ਦਿਨਾਂ ਤੋਂ ਲੈ ਕੇ ਮੌੜ ਮੰਡੀ ਦੇ ਵਿੱਚ ਬੜੀ ਵੱਡੀ ਘਟਨਾ ਵਾਪਰੀ ਆ ਤੇ ਇਹ ਘਟਨਾ ਦੇ ਉੱਤੇ ਚਾਨਣ ਪਾਉਣਗੇ ਸਾਡੇ ਵਕੀਲ ਸਾਹਿਬ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਕੀਲ ਸਾਹਿਬ, ਕੀ ਗੱਲ ਹੋਈ ਹੈ ਜੀ ਅਸਲ ਦੇ ਵਿੱਚ ਪ੍ਰੋਪਰ? ਤੁਸੀਂ ਧਰਨਾ ਵੀ ਦਿੱਤਾ ਹੋਇਆ ਕੱਲ ਥਾਣੇ ਮੂਹਰੇ ਵੀ ਸਾਰਾ ਦਿਨ ਧਰਨਾ ਰਿਹਾ ਹੈਗਾ, ਠੀਕ ਹੈ ਨਾ? ਅੱਜ ਤੁਸੀਂ ਰਾਮਪੁਰਾ ਕੈਂਚੀਆਂ ਦੇ ਉੱਤੇ ਵੀ ਧਰਨਾ ਦਿੱਤਾ ਹੋਇਆ, ਕੀ ਗੱਲ ਹੋਈ ਹੈ?
ਗੱਲ ਲੜਕੀ ਜਿਹੜੀ ਚੰਡੀਗੜ੍ਹ ਪੜ੍ਹਦੀ ਸੀ, ਉਹ ਪਲੱਸ ਟੂ ਤੋਂ ਬਾਅਦ ਫਸਟ ਈਅਰ ਦੇ ਵਿੱਚ ਸੀ।
ਅੱਛਾ ਜੀ। ਅੱਛਾ ਜੀ।
ਤੇ ਮੁੰਡਾ ਉਹਦੇ ਨਾਲ ਕੋਈ ਮੌੜ ਮੰਡੀ ਦਾ ਹੀ ਸੀ।
ਅੱਛਾ ਜੀ।
ਉਹਦਾ ਦੋਸਤ ਸੀਗਾ।
ਅੱਛਾ ਜੀ।
ਤੇ ਉਹਨਾਂ ਨੇ ਵਰਗਾ ਕੇ ਦੋ ਤਿੰਨ ਬੰਦੇ ਹੋਰ ਰਲ ਕੇ ਤੇ ਲੜਕੀ ਨੂੰ ਮੌੜ ਸੱਦ ਲਿਆ।
ਅੱਛਾ ਜੀ।
ਮੌੜ ਲੈ ਕੇ ਇੱਥੇ ਉਹਨਾਂ ਨੂੰ ਅੱਠ ਨੌਂ ਘੰਟੇ ਪਤਾ ਨਹੀਂ ਕ- ਕਿੱਥੇ ਰੱਖਿਆ, ਸ਼ਾਮ ਨੂੰ ਆਪਦੇ ਘਰ ਲੈ ਗਏ।
ਅੱਛਾ ਜੀ।
ਤੇ ਜਿਹੜਾ ਦੋ ਦਿਨਾਂ ਬਾਅਦ ਲੜਕੀ ਦਾ ਮੋਬਾਈਲ ਬੰਦ ਰਿਹਾ।
ਅੱਛਾ ਜੀ।
ਉਹਦੇ ਘਰਦਿਆਂ ਨੇ ਵੀ ਸੰਪਰਕ ਕੀਤਾ, ਕੋਈ ਫੋਨ ਮਿਲਿਆ ਨਹੀਂ।
ਇਹ ਕੁੜੀ ਚੰਡੀਗੜ੍ਹ ਤੋਂ ਇੱਥੇ ਲੈ ਕੇ ਆਂਦੀ ਗਈ ਹੈ ਜੀ?
ਇਹਦੇ ਇਹਦੇ ਬਾਰੇ ਹਜੇ ਪੂਰੀ ਤਫਤੀਸ਼ ਨਹੀਂ ਹੋਈ।
ਪੂਰੀ ਤਫਤੀਸ਼ ਨਹੀਂ ਜੀ।
ਪੂਰੀ ਤਫਤੀਸ਼ ਨਹੀਂ ਹੋਈ, ਪਰ ਦੋ ਘੰਟੇ ਦੋ ਦਿਨ ਲੜਕੀ ਦਾ ਮੋਬਾਈਲ ਬੰਦ ਰਿਹਾ।
ਅੱਛਾ ਜੀ।
ਤੇ ਦੋ, ਦੋ ਦਿਨਾਂ ਬਾਅਦ ਲੜਕੀ ਦੇ ਅਲ- ਲੜਕੇ ਦੇ ਘਰਦਿਆਂ ਨੇ ਦੱਸਿਆ ਵੀ ਉਹਨੂੰ ਤਾਂ ਲੜਕੀ ਤਾਂ ਨਹਿਰ ਦੇ ਵਿੱਚ ਡਿੱਗ ਕੇ ਮਰ ਗਈ ਹੈ।
ਇਹ ਦੱਸਿਆ ਕਿਹਨੇ ਵੀ ਲੈ- ਲੜਕੀ ਨਹਿਰ ਦੇ ਵਿੱਚ ਸਿੱਟਤੀ? ਉਹਨਾਂ ਨੇ ਦੱਸਿਆ ਕਿ ਤੁਹਾਨੂੰ ਆਪ ਪਤਾ ਲੱਗੇ?
ਇਹ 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 ਲੜਕੇ ਦੇ ਪਿਓ ਨੇ।
ਲੜਕੇ ਦੇ ਪਿਓ ਨੇ ਦੱਸਿਆ ਤੇ ਕਹਿੰਦੇ ਬੜੀ ਗੇਮ ਬਣਾ ਕੇ ਦੱਸਿਆ ਗਿਆ।
ਉਹ ਲੜਕੀ ਦੇ ਪਿਓ ਨੂੰ ਦੱਸਿਆ, ਉਹਨਾਂ ਨੇ ਚੌਵੀ ਘੰਟੇ ਉਹਨੂੰ ਪਹਿਲਾਂ ਦੱਸਿਆ ਨਹੀਂ ਵੀ ਕੀ ਵਾਪਰਿਆ ਕੀ ਨਹੀਂ ਵਾਪਰਿਆ।
ਅੱਛਾ ਜੀ। ਚੌਵੀ
ਪੂਰੀ ਪਲਾਨਿੰਗ ਤੋਂ ਬਾਅਦ ਉਹਨਾਂ ਨੇ ਡਿਸਕਲੋਜ਼ ਕੀਤਾ।
ਚੌਵੀ ਚੌਵੀ ਘੰਟੇ ਮੁੰਡੇ ਦੇ ਪਿਓ ਨੇ ਕੁੜੀ ਦੇ ਪਿਓ ਨੂੰ ਦੱਸਿਆ ਨਹੀਂ ਹੈਗਾ ਵੀ ਕੀ ਗੱਲ ਹੋ ਗਈ।
ਹੂੰ।
ਪੂਰੀ ਪਲਾਨ ਕਰਕੇ ਚੌਵੀ ਘੰਟਿਆਂ ਬਾਅਦ ਦੱਸਿਆ ਗਿਆ।
ਨਾ ਮੁੰਡੇ ਨੇ ਨਾ ਮੁੰਡੇ ਦੀ ਮਾਂ ਨੇ, ਉਹਨਾਂ ਸ- ਸਾਰਿਆਂ ਨੂੰ ਇਸ ਗੱਲ ਬਾਰੇ ਪੂਰੀ ਜਾਣਕਾਰੀ ਸੀ।
ਪੂਰੀ ਜਾਣਕਾਰੀ ਸੀਗੀ ਤੇ ਇਹ ਇਹ ਵਿੱਚ ਹੀ ਕਿ
ਹੂੰ। ਇਸ ਤੋਂ ਬਾਅਦ ਉਦੋਂ ਬਾਅਦ ਉਹ ਪੁਲਿਸ ਕੋਲ ਗਈ। ਕੱਲ੍ਹ ਦੇ ਪੁਲਿਸ ਨੂੰ ਵੀ ਸਵੇਰੇ ਇਤਲਾਹ ਦਿੱਤੀ ਹੋਈ ਹੈ। ਪੁਲਿਸ ਵੀ ਜਿਹੜੀ ਉਹਨਾਂ ਦੀ ਸਟੋਰੀ ਤੇ ਹੀ ਮੋਹਰ ਲਾ ਰਹੀ ਹੈ, ਆਪਦੇ ਕੰਨੀਓਂ ਕੋਈ ਤਫਤੀਸ਼ ਨਹੀਂ ਕੀਤੀ ਉਹਨਾਂ ਨੇ।
ਨਹੀਂ, ਵਿੱਚ ਇਹ ਕਹਿ ਰਹੇ ਅਹ ਵਿੱਚ ਇਹ ਕਹਿ ਰਹੇ ਵੀ ਕੁੜੀ ਉੱਥੇ ਸੈਲਫੀ ਲੈਣ ਲੱਗੀ ਵੀ ਉਹ ਡਿੱਗ ਪਈ ਏਦਾਂ ਕੋਈ। ਮਾਰਨਿੰਗ ਚਾਰ ਵਜੇ ਕੌਣ ਜਾਂਦਾ ਜੀ?
ਇਹ ਇਹ ਪੋਸੀਬਲ ਇਹ ਪੋਸੀਬਲ ਨਹੀਂ, ਰਾਤ ਨੂੰ ਦੋ ਢਾਈ ਵਜੇ ਸੈਲਫੀ ਲੈਣ ਕੌਣ ਜਾਂਦਾ?
ਹਾਂ, ਨਹਿਰ ਦੇ ਉੱਤੇ ਉਹ ਵੀ।
ਨਹਿਰ ਦੇ ਉੱਤੇ ਜਿਹੜਾ ਕਿ ਸੁੰਨਸਾਨ ਏਰੀਆ, ਉੱਤੇ ਜਾਨਵਰ ਆਉਂਦੇ ਨੇ, ਤਾਂ ਨਾਰਮਲ ਬੰਦਾ ਨਹੀਂ ਜਾ ਸਕਦਾ।
ਕੁੜੀ ਕਿੱਥੋਂ ਬਾਜੂ, ਬੰਦੇ ਨੂੰ ਡਰ ਲੱਗਦਾ ਉੱਥੇ ਜਾ ਕੇ ਜਾਣ ਦਾ ਜੀ।
ਨਹੀਂ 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 ਹੋ ਸਕਦਾ, ਇਹ ਪੋਸੀਬਲ ਨਹੀਂ।
ਇਹ ਸਾਰਾ ਮੰਨ ਕੇ ਚੱਲੋ ਵੀ ਇਹਨਾਂ ਨੇ ਗੇ
ਤਾਂ ਇਹ ਜਿਹੜੀ ਸਟੋਰੀ ਬਣਾਈ ਹੈ ਇਹ ਫਾਲਸ ਲੱਗਦੀ ਹੈ, ਮਨ ਘੜਤ ਹੈ। ਇਹ ਤੇ ਕੋਈ ਨਾ ਮੰਡੀ ਵਾਲਿਆਂ ਨੂੰ ਯਕੀਨ ਹੋ ਰਿਹਾ, ਐਸੇ ਗੱਲ ਕਰਕੇ ਬੈਠਿਆ, ਪੁਲਿਸ ਤਹਿ ਤੱਕ ਜਾ ਨਹੀਂ ਰਹੀ।
ਇਹ ਕੋਈ ਪ- ਘਰ ਸਾਥ ਤੁਹਾਡਾ ਕੋਈ ਸਰਕਾਰ ਮੌਜੂਦਾ ਜਾਂ ਕੋਈ ਪ੍ਰਸ਼ਾਸਨ ਦੇ ਰਿਹਾ?
ਇਹ ਨਹੀਂ, ਪ੍ਰਸ਼ਾਸਨ ਵੱਲੋਂ ਕੱਲ੍ਹ ਦੇ ਵੀ ਅਸੀਂ ਕਰ ਰਹੇ ਹਾਂ, ਇਹ ਕਰ ਰਹੇ ਹਾਂ ਵੀ ਐਸਐਸਪੀ ਸਾਹਿਬ ਆਪ ਇੱਕ ਲੇਡੀ ਹੈ, ਵੀ ਉਹ ਵੀ ਆ ਕੇ ਇਸ ਗੱਲ ਦੀ ਲੋਕਾਂ 'ਚ ਦੁੱਖ 'ਚ ਸ਼ਾਮਲ ਹੁੰਦੀ। ਲੋਕਾਂ ਨੂੰ ਬਹੁਤ ਉਮੀਦਾਂ ਸੀ। ਕੱਲ੍ਹ ਰਾਸ਼ਟਰਪਤੀ ਸੀ, ਕੱਲ੍ਹ ਤੱਕ ਤਾਂ ਸਬਰ ਕੀਤਾ, ਅੱਜ ਵੀ ਜਦੋਂ ਕੋਈ ਨਾ ਪ੍ਰਸ਼ਾਸਨ ਨੇ ਸੁਣੀ ਤਾਂ ਇਹ ਧਰਨੇ ਤੇ ਬੈਠਣਾ ਪਿਆ।
ਕੋਈ ਐਮਐਲਏ ਪਹੁੰਚਿਆ ਤੁਹਾਡੇ ਕੋਲ ਹਜੇ ਤੱਕ?
ਨਹੀਂ, ਕੋਈ ਐਮਐਲਏ ਨਹੀਂ ਪਹੁੰਚਿਆ।
ਆ ਵੀਡੀਓ ਵੇਖਣ ਤੇ ਆ ਰਹੀ ਹੈ, ਕਹਿੰਦੇ ਉੱਥੇ ਆਪਦੀ ਘਰ ਨੂੰ ਲੈ ਕੇ ਨਾਲ ਫੋਟੋਆਂ ਖਿਚਾ ਰਿਹਾ ਹੈਗਾ।
ਉਹ ਨਹੀਂ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ।
ਉਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਤੁਸੀਂ ਕੁਝ ਕਹਿਣਾ ਚਾਹੋਗੇ?
ਬਸ।
ਸਭ ਤੋਂ ਵੱਡੀ ਗੱਲ ਇਹ ਆ ਵੀ ਪਰਿਵਾਰ ਨੂੰ ਤਾਂ ਗੁੰਮਰਾਹ ਕਰਨੀ ਹੀ ਕਰਨਾਗਾ, ਜਿਹੜੇ ਦੋਸ਼ੀ ਆ ਉਹ ਪੁਲਿਸ ਮੁਲਾਜ਼ਮਾਂ ਨੂੰ ਵੀ ਗੁੰਮਰਾਹ ਕਰ ਰਹੇ ਆ। ਕੁੜੀ ਨੂੰ ਕਤਲ ਹੀ ਕਹਿ ਸਕਦੇ ਆ ਆਪਾਂ, ਸਪਸ਼ਟ ਸਪਸ਼ਟ ਕਤਲ ਹੀ ਕਹਿ ਸਕਦੇ ਆ। ਕਤਲ ਕਰਨ ਤੋਂ ਬਾਅਦ ਚੌਵੀ ਘੰਟਿਆਂ ਬਾਅਦ ਬੜੀ ਗੇਮ ਪਲਾਨ ਬਣਾ ਕੇ ਤੇ ਬੜਾ ਪਰਿਵਾਰ ਮੂਹਰੇ ਪੇਸ਼ ਕਰਿਆ ਗਿਆ ਵੀ ਕੁੜੀ ਨੂੰ ਗਰਮੀ ਲੱਗਦੀ ਸੀ, ਘਬਰਾਹਟ ਆਉਂਦੀ ਸੀ ਇਹੀ, ਤੇ ਵੀ ਉਹ ਤੁਰਨ ਫਿਰਨ ਗਏ ਨਹਿਰ ਤੇ ਜਾ ਕੇ, ਕੁੜੀ ਕਹਿੰਦੀ ਮੇਰੀ ਸੈਲਫੀ ਖਿੱਚ, ਤੇ ਕੁੜੀ ਨਹਿਰ ਦੇ ਵਿੱਚ ਸਲਿੱਪ ਕਰ ਗਈ, ਉਹ ਡਿੱਗ ਗਈ ਤੇ ਮੇਰਾ ਮੁੰਡਾ ਉੱਥੋਂ ਵਾਪਸ ਆ ਗਿਆ।
ਜਦੋਂ
ਇਹ ਬੜੀ ਨਿੰਦਣਯੋਗ ਘਟਨਾ ਗੀ, ਜਿੰਨੀ ਵੀ ਕਹੀਏ ਵੀ ਓਨੀ ਨਿੰਦਣਯੋਗ ਘਟਨਾ ਗੀ, ਕਿਉਂਕਿ ਇੱਕ ਮੌੜ ਬੜਾ ਛੋਟਾ ਜਿਹਾ ਸ਼ਹਿਰ ਸੀ, ਬੜਾ ਸ਼ਾਂਤੀ ਮਾਹੌਲ ਸ਼ਹਿਰ ਸੀਗਾ, ਜਿੱਥੇ ਸਾਰੀ ਭਾਈਚਾਰਾ, ਜ਼ਿਮੀਂਦਾਰ ਭਰਾ ਲਾ ਲਓ, ਠੀਕ ਆ, ਸੇਠ ਲੋਕ ਲਾ ਲਓ, ਸਾਰਾ ਬੜੇ ਭਾਈਚਾਰੇ ਨਾਲ ਸੀਗਾ।
ਭਾਈਚਾਰ
ਪਰ ਯਾਰ ਸ਼ਰਮ ਦੀ ਗੱਲ ਆ, ਕੋਈ ਕਿਸੇ ਤੇ ਵਿਸ਼ਵਾਸ ਕਿੱਥੋਂ ਕਰ ਲੂਗਾ ਜਦੋਂ ਨਾਲ ਲੱਗਦੇ ਘਰਾਂ ਵਾਲਿਆਂ ਨੇ ਐਡਾ ਵੱਡਾ ਕਾਂਡ ਕਰਤਾ। ਬਾਕੀ ਗੱਲ ਜਿਹੜੀ ਅਸੀਂ ਕਰਦੇ ਹਾਂ, ਅਸੀਂ ਪ੍ਰਸ਼ਾਸਨ ਨੂੰ ਵੀ ਇਹ ਕਹਿੰਦੇ ਆ, ਧਰਨਾ ਇਸ ਟਾਈਮ ਲੱਗਿਆ ਹੋਇਆ ਹੈਗਾ, ਜਿੰਨੇ ਵੀ ਅਸੀਂ ਕਿਸਾਨ ਭਰਾਂਗੇ ਅਸੀਂ ਸੇਠਾਂ ਦਾ ਸਾਥ ਦੇਵਾਂਗੇ, ਕਿਉਂਕਿ ਸਾਡਾ ਨੌ ਮਾਸ ਦਾ ਰਿਸ਼ਤਾ ਹੈਗਾ, ਕਿਉਂਕਿ ਨਾ ਸਾਨੂੰ ਸੇਠਾਂ ਬਿਨਾਂ ਸਰੇ ਤੇ ਨਾ ਸਾਨੂੰ ਸੇਠਾਂ ਨੂੰ ਸਾਡੇ ਬਿਨਾਂ ਸਰੇ। ਅਸੀਂ ਇਹ ਐਲਾਨ ਕਰਦੇ ਵੀ ਜਿੰਨੇ ਦਿਨ ਵੀ ਧਰਨਾ ਚੱਲੂਗਾ ਅਸੀਂ ਇਹਨਾਂ ਦੇ ਨਾਲ ਖੜਾਂਗੇ, ਨਾ ਅੱਜ ਭੱਜੀਏ ਨਾ ਕੱਲ੍ਹ ਭੱਜੀਏ। ਬਾਕੀ ਪ੍ਰਸ਼ਾਸਨ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਤੁਸੀਂ ਦੋਸ਼ੀਆਂ ਨੂੰ ਫੜੋ ਤੇ ਉਹ ਫਾਂਸੀ ਸਜ਼ਾ ਸੇਠ ਕਹਿ ਰਹੇ ਨੇ, ਫਾਂਸੀ ਬਣਦੀ ਵੀ ਚਾਹੀਦੀ ਆ, ਕਿਉਂਕਿ ਫਿਰ ਉਹ ਕਹਿੰਦਾ ਅੱਗ ਤੋਂ ਡਰਦੀ ਟਟਿਆਣਿਆਂ ਤੋਂ ਵੀ ਡਰ ਲੱਗ ਜਾਂਦੇ। ਜਦੋਂ ਇਹਨਾਂ ਨੂੰ ਫਾਂਸੀ ਕੀਤੀ ਜਾਊਗੀ ਨਾ ਤਾਂ ਮੁੜ ਕੇ ਕੋਈ ਨਹੀਂ ਸੋਚੂਗਾ ਵੀ ਇਦਾਂ ਦਾ ਕਦਮ ਚੱਕੀਏ। ਬਹੁਤ ਵੱਡੀਆਂ ਗੱਲਾਂ ਹੋ ਜਾਂਦੀਆਂ, ਕਿਉਂਕਿ ਧੀਆਂ ਸਭ ਦੀਆਂ ਏਕ ਹੁੰਦੀਆਂ ਗੀਆਂ। ਮੇਰੇ ਵੀ ਦੋ ਧੀਆਂ ਆਈਆਂ, ਸਾਰੇ ਖੜੇ ਇਹਨਾਂ ਦੇ ਵੀ ਧੀਆਂ ਹੋਣਗੀਆਂ ਤੇ ਧੀਆਂ ਤੋਂ ਇੱਕ ਇੱਜ਼ਤ ਹੁੰਦੀਆਂ ਗੀਆਂ। ਉਹਨੂੰ ਕਿੱਦਾਂ ਚੰਡੀਗੜ੍ਹ ਤੋਂ ਲਿਆਂਦਾ ਗਿਆ, ਫਸਲਾਇਆ ਗਿਆ, ਬਹੁਤ ਮਾੜੀ ਨਿੰਦਣਯੋਗ ਘਟਨਾ। ਤੇ ਸਾਡੀ ਸਰਕਾਰ ਨੂੰ ਵੀ ਬੇਨਤੀ ਹੈ, ਭਗਵੰਤ ਮਾਨ ਸਾਹਿਬ ਤੱਕ ਵੀਡੀਓ ਜ਼ਰੂਰ ਪਹੁੰਚਾਇਓ ਵੀ ਭਗਵੰਤ ਮਾਨ ਸਾਹਿਬ ਆਪਦੀ ਕਰਨੀ ਤੇ ਪੂਰੇ ਨੇ, ਜਿਹੜੀ ਗੱਲ ਕਹਿੰਦੇ ਉਹ ਕਰਕੇ ਦਿਖਾਉਂਦੇ, ਵੀ ਸਾਡੇ ਸਾਡੀ ਵੀਡੀਓ ਉਸ ਤੱਕ ਪਹੁੰਚਾਓ ਵੀ ਇੱਕ ਜਿਨ੍ਹਾਂ ਨੇ ਕਸੂਰ ਕਰਿਆ, ਇੱਕ ਧੀ ਨੂੰ ਮਾਰਿਆ, ਫਿਰ ਸਾਜ਼ਿਸ਼ ਘੜੀ ਆ, ਉਹਨਾਂ ਦੇ ਛੇਤੀ ਛੇਤੀ ਕਾਰਵਾਈ ਹੋਵੇ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਧੰਨਵਾਦ। ਠੀਕ ਹੈ ਜੀ।